ਦੋ ਹਜ਼ਾਰ ਬਾਈ ਮਾਡਲ ਆ, ਕਾਪੀ ਇਹਦੀ ਤੇਈ ਦੀ ਆ।
ਠੀਕ ਹੈ, ਕਾਪੀ ਤੇਈ ਦੀ ਹੈ।
ਹਾਂਜੀ, ਛੇ ਸੌ ਅੱਸੀ ਪਚਾਸੀ ਘੰਟੇ ਚੱਲਿਆ ਹੋਇਆ, ਜਮਾ ਓਕੇ ਆ ਬਈ, ਵਾਹ ਕੇ ਲਿਜਾ ਸਕਦਾ ਬੰਦਾ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਕਾਕੇ? ਇੰਜਨ ਗੇਅਰ ਦਾ ਕਿਵੇਂ ਆ? ਬਾਹ ਕੇ ਜਾ ਸਕਦਾ। ਸੀਲਡ ਬਾਈ ਮਾਡਲ,
ਹਜੇ ਚਾਰ ਸੌ ਅੱਸੀ ਪਚਾਸੀ ਘੰਟੇ ਚੱਲਿਆ ਸਾਰੀ।
ਕਿੰਨੇ ਕੁ ਘੰਟੇ?
ਇਹ ਦੋ ਸੌ ਪੈਂਹਠ ਘੰਟੇ ਚੱਲਿਆ, ਬਹੁਤ ਘੱਟ ਚੱਲਿਆ ਹੋਇਆ, ਬਾਰਾਂ ਤੇਰਾਂ ਸੌ ਘੰਟੇ ਹੀ ਚੱਲਿਆ ਹੋਊ।
ਸਤਿ ਸ੍ਰੀ ਅਕਾਲ ਦੋਸਤੋ, ਆਪਾਂ barnala tractor mandi ਤੇ ਖੜੇ ਸੀ, ਸਾਡੇ ਨਾਲ ਵੀਰ ਜੁੜਿਆ ਕਾਕਾ ਸਿੱਧੂ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ ਕਾਕੇ?
ਸਤਿ ਸ੍ਰੀ ਅਕਾਲ ਵੀਰੇ। ਵਧੀਆ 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 ਬਾਈ, ਸਭ ਵਧੀਆ, ਓਕੇ, ਕਿਰਪਾ ਬਾਬੇ।
ਘਰ ਪਰਿਵਾਰ ਚੜ੍ਹਦੀ ਕਲਾ? ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਰੱਖੇ ਆ ਕਾਕੇ?
ਆਪਣੇ ਕੋਲ ਪੰਦਰਾਂ ਅਠਾਰਾਂ ਟਰੈਕਟਰ ਹੈਗੇ ਆ ਵੀਰੇ।
ਪੰਦਰਾਂ ਅਠਾਰਾਂ।
ਹਾਂਜੀ, ਸਾਰੇ ਉੱਚੇ ਮਾਡਲ ਆ ਬਈ।
ਸਾਰੀਆਂ ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਆ ਟਰੈਕਟਰ? ਠੀਕ ਹੈ। ਲੋਨ ਦੀ ਸੁਵਿਧਾ ਹੈਗੀ ਹੈ?
ਹੈਗੀ ਹੈ ਜੀ ਅਵੇਲੇਬਲ ਆ। ਹਾਂਜੀ,
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ
ਜ਼ਿੰਮੇਵਾਰ ਆ ਬਾਈ ਆਪਾਂ, ਫੁੱਲ ਫੁੱਲ।
ਫੁੱਲ? ਠੀਕ ਹੈ। ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਕਬੋਟੇ ਤੋਂ, ਪਚਵੰਜਾ ਜ਼ੀਰੋ ਦੋ ਤੋਂ।
ਹਾਂਜੀ,
ਇਹਦੇ ਬਾਰੇ ਦੱਸੀ ਕਾਕੇ ਕਿਵੇਂ ਹੈ?
ਇਹ ਥ੍ਰੀ ਸਪੀਡ ਟਰੈਕਟਰ ਹੈਗਾ, ਪਚਵੰਜਾ ਜ਼ੀਰੋ ਦੋ, ਪੰਜਾਬ ਨੰਬਰ ਆ, ਦੋ ਹਜ਼ਾਰ ਬਾਈ ਮਾਡਲ ਆ, ਕਾਪੀ ਇਹਦੀ ਤੇਈ ਦੀ ਆ।
ਹਾਂ ਹਾਂ, ਠੀਕ ਹੈ। ਕਾਪੀ ਤੇਈ ਦੀ ਹੈ।
ਹਾਂਜੀ, ਛੇ ਸੌ ਅੱਸੀ ਪਚਾਸੀ ਘੰਟੇ ਚੱਲਿਆ ਹੋਇਆ ਸਾਰੇ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਕਾਕੇ? ਛੇ ਸੌ ਅੱਸੀ ਪਚਾਸੀ। ਲਓ ਵੀ, ਬਹੁਤ ਥੋੜਾ ਚੱਲਿਆ ਹੋਇਆ ਟਰੈਕਟਰ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਇੱਥੋਂ ਬੈਂਪਰ ਤੋਂ ਲਾ ਕੇ ਕਹਿ ਦਈਏ ਆਪਾਂ ਸਾਰਾ ਰੀਜਨਲ,
ਬੈਂਪਰ ਨੂੰ ਛੱਡ ਕੇ ਸਾਰਾ ਓਰੀਜਨਲ ਆ।
ਬੈਂਪਰ ਨੂੰ ਛੱਡ ਕੇ, ਬੈਂਪਰ ਨੂੰ ਛੱਡ ਕੇ ਇਕੱਲੇ ਨੂੰ ਮਿੱਤਰੋ ਸਾਰਾ ਰੀਜਨਲ ਹੈ।
ਹਾਂ ਹਾਂਜੀ, ਰੇਟ ਇਹਦਾ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਤੇ ਰੇਟ ਕੀ ਕਰ ਰੱਖਤਾ ਇਹਦਾ? ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਮੌਕੇ ਤੇ।
ਹਾਂਜੀ ਹਾਂ, ਡਿਮਾਂਡ ਆ। ਹਾਂਜੀ ਹਾਂਜੀ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ।
ਠੀਕ ਹੈ, ਸੱਤ ਲੱਖ ਪੈਂਹਠ ਹਜ਼ਾਰ ਮਿੱਤਰੋ ਡਿਮਾਂਡ ਹੈ, ਪੰਜਾਬ ਨੰਬਰ ਹੈ।
ਬਾਕੀ
ਬਾਕੀ ਮੌਕੇ ਤੇ ਡਿਸਕਾਊਂਟ ਹੋ ਜੂ, ਮਾੜਾ ਮੋਟਾ ਹੋ ਜੂਗਾ।
ਹੋ ਜੂ ਜੀ, ਹੋ ਜੂ, ਹੋ ਜੂ।
ਤੇ ਮੂਹਰੇ ਆ ਗਿਆ ਅਰਜਨ ਛੇ ਸੌ ਪੰਜ। ਬਾਈ ਦੱਸੀ ਕਾਕੇ ਇਹਦੇ ਬਾਰੇ।
ਇਹ ਅਰਜਨ ਮੈਟ ਆ ਵੀਰੇ, ਦੋ ਹਜ਼ਾਰ ਸੋਲਾਂ ਮਾਡਲ ਹੈਗਾ ਤੇ ਪੰਜਾਬ ਨੰਬਰ ਆ, ਆਪਣੇ ਬਰਨਾਲੇ ਦਾ ਲੋਕਲ ਨੰਬਰ ਹੈਗਾ।
ਠੀਕ ਹੈ, ਲੋਕਲ ਨੰਬਰ ਹੈ, ਖੁੱਲਵੇਂ ਹਿੱਸੇ ਵਾਲਾ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਇੰਜਨ ਗੇਅਰ ਦਾ ਕਿਵੇਂ ਆ?
ਜਮਾ ਓਕੇ ਆ ਬਈ, ਵਾਹ ਕੇ ਲਿਜਾ ਸਕਦਾ ਬੰਦਾ।
ਬਾਹ ਕੇ ਜਾ ਸਕਦਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਕਿੰਨੇ ਮਾਡਲ ਆ ਕਾਕੇ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ।
ਸੋਲਾਂ। ਤੇ ਰੇਟ ਕਾਕੇ?
ਰੇਟ ਇਹਦਾ ਹੈਗਾ ਗਾ ਸਿਕੰਦਰ ਵੀਰੇ ਪੰਜ ਲੱਖ ਤੇ ਪੈਂਤੀ ਹਜ਼ਾਰ।
ਪੰਜ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਮਿੱਤਰੋ ਕੀਤਾ ਜਾਊਗਾ।
ਹਾਂ, ਡਿਮਾਂਡ ਆ ਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਫੇਰ ਅਰਜਨ ਆ ਗਿਆ ਛੇ ਸੌ ਪੰਜ ਨੋਵੋ ਅਰਜਨ, ਤੇ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਟਰੈਕਟਰ ਬਾਰੇ ਦੱਸੋ ਬਾਈ।
ਇਹ ਛੇ ਸੌ ਪੰਜ ਡੀ I I ਹੈ ਵੀਰੇ, ਸਤਵੰਜਾ ਐਚ ਪੀ ਵਾਲਾ, ਸ਼ਟਲ ਗੇਅਰ ਆ ਇਹ ਤੇ ਬਹੁਤ ਚੰਗਾ ਟਰੈਕਟਰ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ, ਬਠਿੰਡਾ ਨੰਬਰ ਹੈਗਾ।
ਠੀਕ ਹੈ, ਸਤਵੰਜਾ ਐਚ ਪੀ ਵਾਲਾ। ਠੀਕ ਹੈ, ਬਠਿੰਡਾ ਨੰਬਰ ਹੈ।
ਹਾਂਜੀ, ਜਮਾ ਸੀਲਡ ਟਰੈਕਟਰ ਆ ਵੀਰੇ, ਹਜੇ ਚਾਰ ਸੌ ਅੱਸੀ ਪਚਾਸੀ ਘੰਟੇ ਚੱਲੇ ਸਾਰੀ।
ਤੇ ਇੰਜਨ ਗੇਅਰ ਦਾ ਵੀ ਪੂਰਾ ਚੰਗਾ ਹੈ, ਸੀਲਡ। ਬਾਈ ਮਾਡਲ, ਚਾਰ ਸੌ ਅੱਸੀ ਪਚਾਸੀ, ਚਾਰ ਸੌ ਅੱਸੀ ਪਚਾਸੀ ਘੰਟੇ ਮਿੱਤਰੋ ਇਹ ਚੱਲਿਆ ਹੋਇਆ।
ਹਾਂਜੀ, ਸਾਰੇ। ਹੂੰ ਰੇਟ ਇਹਦਾ ਸੱਤ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਤੇ ਰੇਟ ਕਿੰਨਾ ਇਹਦਾ? ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
ਹਾਂਜੀ ਹਾਂਜੀ, ਫੁੱਲ ਮਿਲੂਗਾ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਫੇਰ ਆ ਗਿਆ ਬਵੰਜਾ ਦਸ ਜੌਂਡੀਅਰ, ਹਾਰ ਪਾਇਆ ਪਿਆ। ਇਹ ਵੀ ਮੈਨੂੰ ਲਾ ਵਧਾਈਆਂ ਤੇ ਚੱਲਿਆ।
ਵਧਾਈਆਂ ਵਾਲੀ ਹੈ ਇਹ, ਹੈਗੀ ਵਧਾਈਆਂ ਵਾਲੀ ਹੈ ਹਜੇ ਬਸ।
ਕਿੰਨੇ ਕੁ ਘੰਟੇ?
ਇਹ ਦੋ ਸੌ ਪੈਂਹਠ ਘੰਟੇ ਚੱਲਿਆ ਹੈਗਾ,
ਦੋ ਸੌ ਪੈਂਹਠ ਘੰਟੇ ਮਿੱਤਰੋ ਇਹ ਕੁੱਲ ਚੱਲਿਆ ਹੋਇਆ, ਮੱਥੇ ਹੀ ਟੇਕਿਆ ਗੱਲਾਂ।
ਮੱਥੇ ਟੇਕੇ ਹੋਏ ਤੇ ਇਹਦੇ ਨਾਲ। ਹਾਂ,
ਤੇ ਇੰਜਨ ਗੇਅਰ ਦਾ ਕਿਵੇਂ?
ਸੀਲ ਦੋ ਸੌ ਪੈਂਹਠ ਘੰਟੇ ਦਾ ਟਰੈਕਟਰ ਨੂੰ ਕੀ ਹੋਣਾ, ਰਮਾ ਵੀ ਨਹੀਂ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਮਾਡਲ ਤੇਈ ਆ ਗਿਆ ਤੇ ਰੇਟ
ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ।
ਅੱਠ ਲੱਖ ਪੰਦਰਾਂ ਹਜ਼ਾਰ ਮਿੱਤਰੋ ਇਹਦੀ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਵੀਰੇ ਸਿਕੰਦਰ।
ਹਾਂਜੀ, ਇਹ ਵੀ ਥੋੜੇ ਘੰਟੇ ਚੱਲਿਆ ਲੱਗਦਾ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਮਿੱਤਰੋ।
ਇਹ ਬਾਰਾਂ ਤੇਰਾਂ ਸੌ ਘੰਟੇ ਚੱਲਿਆ ਹੋਇਆ। ਇਹਦੇ ਟਾਇਰ ਵੀ ਅੱਸੀ ਪਚਾਸੀ ਪੈਸੇ ਨਾਲ ਦੀ ਪਏ ਹੈਗੇ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਦਾ, ਇੰਜਨ ਗੇਅਰ ਦਾ?
ਡਬਲ ਜ਼ਿੰਮੇਵਾਰ ਆਪਾਂ, ਉਹ ਵੀ ਜ਼ਿੰਮੇਵਾਰ ਆ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਡਿਮਾਂਡ ਕਿੰਨੀ ਆ ਗਈ ਇਹਦੀ?
ਡਿਮਾਂਡ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਸੱਤ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
Double P T O, double distributor.
Double P T O, double distributor, ਅਲੱਗ ਤੋਂ ਕਲੱਚ ਵਾਲਾ, ਅਲੱਗ ਤੋਂ ਕਲੱਚ ਵਾਲਾ ਟਰੈਕਟਰ।
ਹਾਂਜੀ ਹਾਂਜੀ ਹਾਂਜੀ
ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਟਰੈਕਟਰ ਹੈ, ਪੂਰਾ ਟੌਪ ਮਾਡਲ 'ਚ ਟਰੈਕਟਰ ਹੈ।
ਟੌਪ ਮਾਡਲ 'ਚ ਹੀ ਪੈਂਦਾ ਜੀ।
ਤੇ ਆਜੋ ਹੁਣ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ, ਆਜੋ ਕਰਾਂ। ਮੂਹਰੇ ਆ ਗਿਆ ਸੋਨਾਲੀਕਾ ਸਿਕੰਦਰਾ ਸੱਠ ਵਰਲਡ ਟਰੈਕ ਫੋਰ ਵੀਲ, ਇਹਦੇ ਬਾਰੇ ਦੱਸੋ ਬਾਈ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ, ਸਿਕੰਦਰ 'ਚ ਆ ਤੇ ਵਰਲਡ ਟਰੈਕ ਸੱਠ ਹੈਗਾ, ਥ੍ਰੀ ਸਪੀਡ ਆ, ਚੇਂਜਰ ਗੇਅਰ ਵਾਲਾ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਚੰਗਾ ਟਰੈਕਟਰ ਆ ਪੂਰਾ ਫੁੱਲ।
ਪੂਰਾ ਚੰਗਾ। ਠੀਕ ਹੈ।
ਹਾਂ, ਨਾਲ ਦੇ ਟਾਇਰਾਂ 'ਚ ਹੈਗਾ।
ਨਾਲ ਦੇ ਟਾਇਰ ਮੂਹਰਲੇ ਕਿੰਨੇ ਕੁ ਪੈਸੇ ਪਏ ਹੋਣੇ?
ਮੂਹਰਲੇ ਟਾਇਰ ਹੈਗੇ ਆ ਸੱਤਰ ਪਝੱਤਰ ਪੈਸੇ ਤੇ ਪਿਛਲੇ ਹੈਗੇ ਅੱਸੀ ਪਚਾਸੀ ਪੈਸੇ।
ਤੇ ਠੀਕ ਹੈ, ਐਮ ਆਰ ਐਫ ਦੇ ਟਾਇਰ ਨੇ।
ਹਾਂਜੀ,
ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਪੂਰਾ ਚੰਗਾ ਟਰੈਕਟਰ ਹੈ। ਤੇ ਮਾਡਲ ਇਹ ਇੱਕੀ ਇੱਕੀ ਮਾਡਲ, ਇਹ ਰੇਟ ਚੱਲੀ ਬਹੁਤ ਘੱਟ ਹੋਣਾ,
ਬਹੁਤ ਘੱਟ ਚੱਲਿਆ ਹੋਇਆ, ਬਾਰਾਂ ਤੇਰਾਂ ਸੌ ਘੰਟੇ ਹੀ ਚੱਲਿਆ ਹੋਊ।
ਬਾਰਾਂ ਤੇਰਾਂ ਸੌ ਘੰਟਾ ਇਹ ਚੱਲਿਆ ਹੋਇਆ ਮਿੱਤਰੋ। ਖੁੱਲੇ ਪਲੇਟਫਾਰਮ ਦਾ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਰੇਟ ਕਿੰਨਾ ਆ ਗਿਆ ਇਹਦਾ?
ਰੇਟ ਦਾ ਅੱਠ ਲੱਖ ਤੇ ਦਸ ਹਜ਼ਾਰ ਰੁਪਏ।
ਅੱਠ ਲੱਖ ਦਸ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹੋ ਜਾਊਗਾ ਜੀ, ਹੋ ਫੁੱਲ ਕੀਤਾ ਜੀ।
ਤੇ ਮੂਹਰੇ ਆ ਗਿਆ ਪ੍ਰੀਤ ਪੈਂਹਠ ਉਣੰਜਾ, ਇਹਦੇ ਬਾਰੇ ਦੱਸੀ ਬਾਈ।
ਪੈਂਹਠ ਉਣੰਜਾ। ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਫਸਟ ਪਾਰਟੀ ਦਾ ਗਾ, ਲੁਧਿਆਣੇ ਦਾ ਨੰਬਰ ਆ।
ਅੱਛਾ ਜੀ,
ਲੁਧਿਆਣੇ ਦਾ ਨੰਬਰ ਆਪਾਂ ਨੂੰ ਪਤਾ ਚੰਗਾ ਹੀ ਹੁੰਦਾ, ਕੋਈ ਵੀ ਸੰਦ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਨਾਲ ਦੇ ਟਰੈਕਟਰ ਦੇ ਚਾਰੇ ਟਾਇਰ ਇਹਦੇ ਪਚਾਸੀ ਨੱਬੇ ਪੈਸੇ ਆ।
ਕਿੰਨੇ ਕੁ ਪੈਸੇ ਹੋਣੇ? ਪਚਾਸੀ ਨੱਬੇ ਪੈਸੇ ਟਾਇਰ ਪਏ ਨੇ ਮਿੱਤਰੋ।
ਸੱਤ ਅੱਠ ਸੌ ਘੰਟਾ ਚੱਲਿਆ ਟਰੈਕਟਰ।
ਸੱਤ ਅੱਠ ਸੌ ਘੰਟਾ, ਕੁੱਲੇ ਸੱਤ ਅੱਠ ਸੌ ਘੰਟਾ ਚੱਲਿਆ ਟਰੈਕਟਰ, ਚੰਗਾ ਹੈ ਯਾਨੀ ਕਿ ਕੁੱਲ ਮਿਲਾ ਕੇ।
ਹਾਂਜੀ ਹਾਂਜੀ ਕਨੋਪੀ ਲੱਗੀ ਹੋਈ ਆ, ਛਤਰੀ ਦੇਖੋ, ਸਿਸਟਮ ਵੀ ਨਾਲ ਆ।
ਕਨੋਪੀ ਸਤਰੀ ਲੱਗੀ ਆ, ਸਾਊਂਡ ਸਿਸਟਮ ਵਿੱਚ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂ
ਤੇ ਕਿੰਨੇ ਮਾਡਲ ਸੀ ਇਹ?
ਇਹ ਦੋ ਹਜ਼ਾਰ ਇੱਕੀ,
ਇੱਕੀ। ਤੇ ਰੇਟ
ਰੇਟ ਇਹਦਾ ਸੱਤ ਲੱਖ ਤੇ ਦਸ ਹਜ਼ਾਰ ਰੁਪਏ ਸਿਰਫ।
ਸੱਤ ਲੱਖ ਦਸ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂਜੀ, ਪੈਂਹਠ ਐਚ ਪੀ ਦਾ ਟਰੈਕਟਰ ਹੈਗਾ, ਫੋਰ ਬਾਈ ਫੋਰ ਆ, ਬਹੁਤ ਹਿਸਾਬ ਦੀ ਡਿਮਾਂਡ ਆ ਜੀ।
ਟਰੈਕਟਰ ਚੋਂ ਪੈਂਹਠ ਐਚ ਪੀ ਦਾ, ਫੋਰ ਬਾਈ ਫੋਰ ਹੈ, ਬਹੁਤ ਹਿਸਾਬ ਦੀ ਡਿਮਾਂਡ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈਗਾ।
ਇੱਕੀ, ਇਹ ਵੀ ਮੈਨੂੰ ਲੱਗਦਾ ਥੋੜੀ ਚੱਲਿਆ ਹੋਣਾ, ਸੱਤ ਸੌ ਤੀਹ ਪੈਂਤੀ ਘੰਟੇ ਚੱਲਿਆ ਹੋਇਆ ਮਿੱਤਰੋ।
ਹਾਂਜੀ, ਇਹ ਸੱਤ ਸੌ ਤੀਹ ਪੈਂਤੀ ਘੰਟੇ ਚੱਲਿਆ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕਰੀਏ ਕਾਕੇ,
ਟਾਇਰ ਇਹਦੇ ਪਚਾਸੀ ਨੱਬੇ ਪੈਸੇ।
ਪਚਾਸੀ ਨੱਬੇ ਪੈਸੇ ਟਾਇਰ ਪਏ ਨੇ ਬਾਈ ਚੌਕੜਾ। ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਟਰੈਕਟਰ ਹੈ।
ਹਾਂਜੀ ਹਾਂ,
ਤੇ ਮੂਹਰੇ ਸਲੇਟਾਂ ਨੇ ਜਿਹੜੀ ਚਾਲੀ ਕਿਲੋ ਦੀ ਇੱਕ ਸਲੇਟ ਹੈ, ਚਾਰ ਸਲੇਟਾਂ ਨੇ ਬਾਈ।
ਇਹ ਏਜੰਸੀ ਦੀਆਂ ਓਰੀਜਨਲ ਨੇ ਵੀਰੇ।
ਰੀਜਨਲ ਨੇ ਏਜੰਸੀ ਦੀਆਂ, ਏਜੰਸੀ ਦੀਆਂ ਰੀਜਨਲ ਨੇ।
ਹਾਂਜੀ,
ਤੇ ਟਰੈਕਟਰ ਚੰਗਾ ਟਰੈਕਟਰ ਹੈ। ਤੇ ਇੱਕੀ ਮਾਡਲ ਦਾ ਰੇਟ
ਇੱਕੀ ਮਾਡਲ ਦਾ ਰੇਟ ਬਾਰਾਂ ਲੱਖ ਤੇ ਪੱਚੀ ਹਜ਼ਾਰ ਰੁਪਈਆ ਦਾ ਰੇਟ ਹੈਗਾ।
ਡਿਮਾਂਡ ਹੈ।
ਹਾਂਜੀ ਹਾਂ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ ਟਰੈਕਟਰ ਹੈਗਾ।
ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਹਾਂਜੀ,
ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਪੂਰਾ ਹੋ ਜੂ ਵੀਰੇ। ਹਾਂਜੀ ਹਾਂ, ਆਪਣੇ ਕੋਲੇ ਸੱਤ ਅੱਠ ਟਰੈਕਟਰ ਵੀਰੇ ਹੋਰ ਵੀ ਖੜੇ ਆ ਘਰੇ।
ਤੇ ਇਸ ਤੋਂ ਇਲਾਵਾ ਕਾਕੇ ਹੋਰ ਕਿੰਨੇ ਕੁ ਹੁੰਦਾ ਘਰੇ? ਠੀਕ ਹੈ,
ਹਾਂਜੀ, ਇੱਕ ਤਾਂ ਨੋਵੋ ਖੜਾ ਗਾ ਅਰਜਨ ਛੇ ਸੌ ਪਚਵੰਜਾ, ਉਹ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ, ਸਿਰਫ ਇੱਕ ਸੌ ਅਠਾਈ ਘੰਟੇ ਚੱਲਿਆ ਗਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਪਝੱਤਰ ਵਾਲਾ ਸੋਨਾਲੀਕਾ ਖੜਾ ਫੋਰ ਬਾਈ ਫੋਰ, ਨੱਬੇ ਵਾਲਾ ਖੜਾ ਗਾ, ਤੇ ਹੋਰ ਵੀ ਖੜੇ ਇੱਕ ਦੋ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਵੀ ਖੜੇ ਆ, ਠੀਕ ਹੈ।
ਹਾਂਜੀ ਹਾਂ,
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਪਿੰਡ ਹੰਡਿਆਇਆ ਆ, ਨੇੜੇ ਰੇਲਵੇ ਸਟੇਸ਼ਨ ਹੈਗਾ, ਆਪਣੇ ਘਰੇ ਹੀ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਹਾਂਜੀ ਹਾਂ, ਘਰੇ ਹੀ ਸੈੱਟ ਪਾਇਆ ਹੋਇਆ ਆਪਦਾ।
ਘਰੇ ਇੱਕ ਸ਼ੋਰੂਮ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ, ਛਿਆਨਵੇਂ ਪੰਜ ਸੌ ਅੱਸੀ ਜ਼ੀਰੋ ਉਣਾਹਠ ਗਿਆਰਾਂ ਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਕਾਕੇ? ਬਹੁਤ ਬਹੁਤ ਧੰਨਵਾਦ ਬਾਈ ਕਾਕੇ ਜਾਣਕਾਰੀ ਦੇਣ ਲਈ।
ਠੀਕ ਹੈ।
ਤੇ ਲੋ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।